ਸਤਿ ਸ਼੍ਰੀ ਅਕਾਲ ਦੋਸਤੋ, ਆਪਣਿਆਂ ਦੀ ਮਾਰ। ਅੱਜ ਲਗਾਤਾਰ ਪੰਜਵਾਂ ਕੰਮ ਛੱਡ ਕੇ ਘਰ ਪਹੁੰਚਿਆ ਦੀਪਾ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ। ਕਾਰਨ ਇਹ ਸੀ ਕਿ ਮਾੜੀ ਕਿਸਮਤ ਨੂੰ ਉਹਦਾ ਕੋਈ ਵੀ ਕੰਮ ਠੀਕ ਨਹੀਂ ਚੱਲ ਰਿਹਾ ਸੀ। ਜੋ ਵੀ ਕੰਮ ਕਰਦਾ, ਉਸੇ ਵਿੱਚੋਂ ਹੀ ਅਸਫਲ ਹੋ ਜਾਂਦਾ। ਕਿੰਨੇ ਹੀ ਕੰਮ ਜ਼ਿੰਦਗੀ 'ਚ ਕਰਕੇ ਦੇਖੇ, ਮਿਹਨਤ ਵੀ ਬਹੁਤ ਕਰਦਾ, ਪਰ ਵਕਤ ਦੀ ਮਾਰ ਪੈ ਹੀ ਜਾਂਦੀ, ਕੋਈ ਵੀ ਕੰਮ ਸਫਲ ਨਾ ਹੁੰਦਾ। ਅੱਜ ਤਾਂ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ ਦੀਪਾ ਆਪਣੀ ਜ਼ਿੰਦਗੀ ਤੋਂ। ਆ ਕੇ ਦੁਪਹਿਰ ਵੇਲੇ ਘਰ ਬੈਠਾ, ਚਾਹ ਦਾ ਵਕਤ ਸੀ। ਆਖਣ ਲੱਗਾ, ਚਾਹ ਪਾ ਦਿਓ ਮੈਨੂੰ। ਆਖਦੇ, ਕਾਹਦੀ ਚਾਹ, ਤੈਨੂੰ ਗਾਹਾਂ ਨੋਟ ਲੈ ਕੇ ਆਇਆਂ, ਨਿਕੰਮਾ ਕਿਸੇ ਥਾਂ ਦਾ। ਇੰਨਾ ਆਖ ਦੀਪੇ ਦੇ ਘਰ ਦੇ ਗਾਹਾਂ ਹੋ ਗਏ। ਫਿਰ ਦੀਪੇ ਨੇ ਆਪ ਹੀ ਚਾਹ ਪੀ ਲਈ। ਚਾਹ ਵੀ ਠੰਡੀ, ਬਸ ਸਬਰ ਕਰ ਉਵੇਂ ਹੀ ਪੀ ਗਿਆ। ਦੀਪੇ ਦਾ ਭਰਾ ਚੰਗੇ ਕੰਮ ਸੀ ਤੇ ਚੰਗੇ ਪੈਸੇ ਕਮਾਉਂਦਾ ਸੀ। ਬਸ ਫਿਰ ਕੀ ਸੀ, ਦੀਪੇ ਦੀ ਜ਼ਿੰਦਗੀ ਤਾਂ ਤਾਨੇ ਮਿਹਣੇ ਸੁਣਨ 'ਚ ਲੰਘ ਗਈ। ਬਸ ਹੁਣ ਥੱਕ ਚੁੱਕਾ ਸੀ ਕਾਰੋਬਾਰ ਕਰਕੇ, ਹੁਣ ਘਰ ਵਿੱਚ ਹੀ ਰਹਿਣ ਲੱਗਾ। ਘਰ ਖੇਤੀ ਤੇ ਦੁੱਧ ਦਾ ਕੰਮ ਕਰ ਲਵੇਗਾ। ਸਵੇਰੇ ਹੀ ਲੱਗ ਜਾਂਦਾ, ਸਾਰਾ ਕੰਮ ਕਰਦਾ। ਜਦ ਕੋਈ ਪੁੱਛਦਾ ਦੀਪੇ ਨੂੰ ਘਰ ਆ ਕੇ ਕਿ ਦੀਪੇ ਕੀ ਕਰਦਾ, ਦੀਪੇ ਦਾ ਪਰਿਵਾਰ ਆਪ ਆਖਦਾ, ਇਹਨੇ ਕੀ ਕਰਨਾ ਨਿਕੰਮੇ ਨੇ, ਵਿਹਲਾ ਰਹਿੰਦਾ ਸਾਰੀ ਦਿਹਾੜੀ। ਨਾਲੇ ਦੀਪੇ ਤੋਂ ਕੰਮ ਕਰਾਈ ਜਾਣੇ, ਨਾਲੇ ਉਹਨੂੰ ਭੰਡੀ ਜਾਣਾ। ਦੀਪੇ ਨੂੰ ਬਹੁਤ ਤਕਲੀਫ ਹੁੰਦੀ ਕਿ ਉਸਦਾ ਆਪਣਾ ਪਰਿਵਾਰ ਹੀ ਉਸ ਨਾਲ ਐਵੇਂ ਦਾ ਸਲੂਕ ਕਰ ਰਿਹਾ। ਉਸਦਾ ਛੋਟਾ ਭਰਾ ਵੀ ਚੰਗੇ ਕੰਮ 'ਤੇ ਹੋਣ ਕਾਰਨ ਉਹ ਤੋਂ ਰੋਹਬ ਨਾਲ ਕੰਮ ਕਰਾਉਂਦਾ ਤੇ ਦੀਪਾ ਵਿਚਾਰਾ ਚੁੱਪ ਕਰਕੇ ਸਾਰਾ ਕੰਮ ਕਰੀ ਜਾਂਦਾ। ਦੀਪਾ ਜੋ ਵੀ ਕੰਮ ਕਰਦਾ ਖੇਤੀ ਦਾ, ਦੁੱਧ ਦਾ, ਪੈਸੇ ਸਾਰੇ ਪਰਿਵਾਰ ਵਾਲੇ ਰੱਖਦੇ। ਦੀਪਾ ਕੰਮ ਕਰਨ ਦੇ ਬਾਵਜੂਦ ਵੀ ਖਾਲੀ ਜੇਬ ਹੀ ਰਹਿੰਦਾ। ਜਦੋਂ ਕੋਈ ਦਿਨ ਤਿਉਹਾਰ ਹੁੰਦਾ, ਦੀਪੇ ਨੂੰ ਕੋਈ ਜ਼ਰੂਰਤ ਹੁੰਦੀ, ਘਰੋਂ ਪੈਸੇ ਮੰਗਦਾ ਤਾਂ ਜਵਾਬ ਮਿਲਦਾ, ਕਾਹਦੇ ਪੈਸੇ, ਤੂੰ ਕਮਾ ਕੇ ਫੜਾਏ ਸੀ। ਉਹਦਾ ਕੀਤਾ ਘਰ ਦਾ ਕੰਮ ਪਰਿਵਾਰ ਦੀ ਨਿਗਾਹ 'ਚ ਹੀ ਨਾ ਰਹਿੰਦਾ। ਆਖਦੇ, ਤੈਨੂੰ ਕੀ ਲੋੜ ਪੈਸਿਆਂ ਦੀ, ਘਰ ਹੀ ਤਾਂ ਰਹਿਣਾ ਹੁੰਦਾ, ਤੂੰ ਹੈਗੇ ਤੇਰੇ ਕੋਲ ਕੱਪੜੇ ਉਹੀ ਪਾ ਲੈ, ਕਿਤੇ ਨਹੀਂ ਜਾਣਾ। ਦੀਪਾ ਸਭ ਸੁਣ ਸਬਰ ਕਰ ਲੈਂਦਾ। ਆਖਦੇ, ਛੋਟਾ ਵਧੀਆ ਨਿਕਲਿਆ ਜੋ ਇੰਨੀ ਤਰੱਕੀ ਕਰ ਗਿਆ, ਤੂੰ ਤਾਂ ਸਾਰੀ ਉਮਰ ਨਿਕੰਮਾ ਹੀ ਰਹੇਂਗਾ। ਬਸ ਦੀਪੇ ਨੂੰ ਕੋਸਦੇ ਰਹਿੰਦੇ। ਦੀਪੇ ਦੇ ਕਿਹੜਾ ਵਿਚਾਰੇ ਦੇ ਵੱਸ ਦੀ ਗੱਲ ਸੀ। ਸਬਰ ਕਰਦੇ ਦੀਪੇ ਦੇ ਦਿਨ ਔਖੇ ਸੌਖੇ ਲੰਘੀ ਜਾਂਦੇ। ਜੇ ਕੋਈ ਸਾਧਨ ਚੱਕਦਾ ਤਾਂ ਕਿੰਨਾ ਕੁਝ ਸੁਣਨਾ ਪੈਂਦਾ। ਦੀਪੇ ਨੇ ਥੱਕ ਕੇ ਘਰੋਂ ਬਾਹਰ ਜਾਣਾ ਹੀ ਛੱਡ ਦਿੱਤਾ। ਹੁਣ ਦੀਪੇ ਦੇ ਦੋਸਤ ਵੀ ਹੌਲੀ-ਹੌਲੀ ਦੀਪੇ ਦਾ ਸਾਥ ਛੱਡ ਗਏ। ਹੁਣ ਪਰਿਵਾਰ ਵਿੱਚ ਰਹਿੰਦੇ ਹੋਏ ਵੀ ਦੀਪਾ ਇਕੱਲਾ ਹੋ ਚੁੱਕਿਆ ਸੀ। ਹੱਦ ਤੋਂ ਵੱਧ ਪਰੇਸ਼ਾਨੀ ਕਿੰਨਾ ਚਿਰ ਝੱਲਦਾ। ਹੁਣ ਦੀਪੇ ਨੂੰ ਜ਼ਿੰਦਗੀ ਦਾ ਕੋਈ ਮਕਸਦ ਨਹੀਂ ਦਿਖ ਰਿਹਾ ਸੀ। ਕਿਸੇ ਕੋਲ ਕੋਈ ਗੱਲ ਕਰਨ ਜੋਗਾ ਵੀ ਨਹੀਂ ਸੀ ਦਿਲ ਦੀ, ਨਾ ਹੀ ਕੋਈ ਸੁਣਨ ਵਾਲਾ ਤੇ ਨਾ ਹੀ ਕੋਈ ਸਮਝਾਉਣ ਵਾਲਾ ਸੀ। ਆਖਰ ਇਹ ਸਭ ਕਿੰਨਾ ਚਿਰ ਸਹਿਆ ਜਾ ਸਕਦਾ ਸੀ। ਆਪਣਿਆਂ ਤੋਂ ਹੀ ਦੁਖੀ ਪਰੇਸ਼ਾਨ ਹੋ ਕੇ ਦੀਪੇ ਨੇ ਆਖਿਰ ਮੌਤ ਨੂੰ ਗਲ ਲਾ ਲਿਆ। ਉਹਨੇ ਆਤਮ ਹੱਤਿਆ ਕਰ ਲਈ। ਹੁਣ ਪਰਿਵਾਰ ਬਹੁਤ ਪਛਤਾ ਰਿਹਾ ਸੀ। ਹੁਣ ਉਹ ਆਪਣੀਆਂ ਗਲਤੀਆਂ ਦਾ ਅਹਿਸਾਸ ਵੀ ਹੋ ਰਿਹਾ ਸੀ, ਪਰ ਹੁਣ ਕੀ ਫਾਇਦਾ ਸੀ, ਤੁਰਨ ਵਾਲਾ ਤਾਂ ਤੁਰ ਗਿਆ ਸੀ। ਆਪਣੇ ਸਮਾਜ ਵਿੱਚ ਇਹ ਬਹੁਤ ਵੱਡੀ ਕੁਰੀਤੀ ਹੈ ਕਿ ਆਪਾਂ ਆਪਣਿਆਂ ਨੂੰ ਸਮਝਣ ਦੇ ਅਸਮਰੱਥ ਹੋਏ ਪਏ ਹਾਂ। ਬਸ ਪੈਸਾ ਪੈਸਾ, ਹੋਰ ਕੁਝ ਨਹੀਂ ਦਿਖਦਾ। ਪੈਸਿਆਂ ਪਿੱਛੇ ਰਿਸ਼ਤਿਆਂ ਦਾ ਘਾਣ ਹੋ ਰਿਹਾ। ਫਿਰ ਬਾਅਦ ਵਿੱਚ ਲੋਕ ਪਛਤਾਉਂਦੇ ਆ।
ਆਖਦੇ ਮਰਨਾ ਕਿਉਂ ਸੀ, ਦੁੱਖ ਦੱਸ ਦਿੰਦਾ। ਇਹ ਸੱਚ ਆ ਭਾਈ, ਜਿਸ ਤਨ ਲਾਗੇ ਸੋ ਤਨ ਜਾਣੈ। ਕਿੰਨੀ ਕੁ ਤਕਲੀਫ਼ 'ਚ ਹੁੰਦਾ ਮਰਨ ਵਾਲਾ। ਅੱਜ ਨਹੀਂ ਤਾਂ ਕੱਲ੍ਹ ਦਿਨ ਚੰਗੇ ਆ ਹੀ ਜਾਂਦੇ, ਪਰ ਆਪਣੇ ਗਏ ਕਦੇ ਨਹੀਂ ਮੁੜਦੇ। ਸਬਰ ਨਾਲ ਕੰਮ ਲੈਣਾ ਚਾਹੀਦਾ। ਅੱਜ ਨਹੀਂ ਤਾਂ ਕੱਲ੍ਹ ਚੰਗਾ ਕਰ ਹੀ ਦਿੰਦਾ ਰੱਬ ਸਭ। ਆਪਣਿਆਂ ਦੀ ਕਦਰ ਕਰੋ, ਕਿਸ ਦਾ ਦਿਲ ਨਹੀਂ ਕਰਦਾ ਹੁੰਦਾ ਸਫਲ ਹੋਣ ਨੂੰ। ਕਦੇ ਵਕਤ ਹੀ ਹੁੰਦਾ ਬਸ ਇਹੋ ਜਿਹਾ। ਜ਼ਿੰਦਗੀ ਦੀ ਬਾਟ ਹਮੇਸ਼ਾ ਆਪਣਿਆਂ ਸੰਗ ਰਲ ਕੇ ਕੱਢੀ ਦੀ। ਔਖੇ ਰਾਹਾਂ ਵਿੱਚ ਆਪਣਿਆਂ ਦੀ ਜੋਟੀ ਨਹੀਂ ਛੱਡੀ ਦੀ। ਔਖੇ ਰਾਹਾਂ ਵਿੱਚ ਆਪਣਿਆਂ ਦੀ ਜੋਟੀ ਨਹੀਂ ਛੱਡੀ ਦੀ। ਧੰਨਵਾਦ ਦੋਸਤੋ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।